ਇੱਕ ਸੌ ਚੌਵੀ ਸਾਲ ਬਾਅਦ ਅੱਜ nabha riyasat ਦੇ ਵਿੱਚ ਕੰਵਰ ਅਭੈ ਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਹੋਈ। ਜੇ ਆਪਾਂ ਅਭੈ ਉਦੇ ਪ੍ਰਤਾਪ ਸਿੰਘ ਦੇ ਵੱਡ ਵਡੇਰਿਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰ ਪੜਦਾਦਾ ਰਾਜਾ ਹੀਰਾ ਸਿੰਘ, ਜੋ ਇੰਨੇ ਧਾਰਮਿਕ ਖਿਆਲਾਂ ਦੇ ਸੀ ਕਿ ਉਹਨਾਂ ਨੇ ਇੱਕ ਵਾਰ ਭਾਈ ਨਰੈਣ ਸਿੰਘ ਜੀ, ਜੋ ਭਾਈ ਕਾਹਨ ਸਿੰਘ nabha ਦੇ ਪਿਤਾ ਸੀ, ਉਹਨਾਂ ਨੂੰ ਆਪਣੇ ਮਹਿਲਾਂ ਦੇ ਵਿੱਚ ਬੁਲਾ ਕੇ ਉਹਨਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਤੇ ਆਪ ਕੋਲ ਬੈਠ ਕੇ ਸਰਵਣ ਕੀਤਾ ਸੀ। ਜਿਸ ਵੇਲੇ ਉਹਨਾਂ ਨੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਤੇ ਰਾਜਾ ਹੀਰਾ ਸਿੰਘ ਇੰਨੇ ਜ਼ਿਆਦਾ ਖੁਸ਼ ਹੋਏ ਕਿ ਉਹਨਾਂ ਨੂੰ ਜਗੀਰ ਦੇਣੀ ਚਾਹੀ, ਪਰ ਭਾਈ ਨਰੈਣ ਸਿੰਘ ਜੀ ਨੇ ਸਾਫ਼-ਸਾਫ਼ ਗੁਰਬਾਣੀ ਦੀ ਭੇਟਾ ਲੈਣ ਤੋਂ ਇਨਕਾਰ ਕਰ ਦਿੱਤਾ। ਤੇ ਫਿਰ ਕਹਿੰਦੇ ਉਹਨਾਂ ਨੂੰ ਜਿਸ ਪਾਲਕੀ ਵਿੱਚ ਬਿਠਾ ਕੇ ਭੇਜਣਾ ਸੀ, ਉਸ ਪਾਲਕੀ ਨੂੰ ਆਪ ਮੋਢਾ ਲਾ ਕੇ ਉਹਨਾਂ ਦੇ ਨਿੱਜੀ ਅਸਥਾਨ ਤੱਕ ਛੱਡ ਕੇ ਆਏ ਤੇ ਸ਼ਰਧਾ ਪ੍ਰਗਟ ਕੀਤੀ। ਮਹਾਰਾਜਾ ਹੀਰਾ ਸਿੰਘ ਦੀ ਪ੍ਰਸ਼ੰਸਾ ਕਰਦਿਆਂ ਹੋਇਆਂ ਭਾਈ ਕਾਹਨ ਸਿੰਘ ਜੀ nabha ਆਪਣੇ ਮਹਾਨ ਕੋਸ਼ ਗ੍ਰੰਥ ਵਿੱਚ ਲਿਖਦੇ ਹਨ, ਮਹਾਰਾਜਾ ਹੀਰਾ ਸਿੰਘ ਨੇ ਜਿਸ ਯੋਗ ਰੀਤੀ ਨਾਲ ਰਾਜ ਪ੍ਰਬੰਧ ਕੀਤਾ ਅਤੇ ਪਰਜਾ ਨੂੰ ਸੁੱਖ ਦਿੱਤਾ, ਉਹ ਦੂਜੇ ਰਾਜਿਆਂ ਲਈ ਉਦਾਹਰਣ ਰੂਪ ਹੋਣਾ ਚਾਹੀਏ। ਆਪ ਦਾ ਵਿੱਦਿਆ ਨਾਲ ਅਪਾਰ ਪ੍ਰੇਮ ਸੀ। ਰਿਆਸਤ ਵਿੱਚ ਅਨੇਕਾਂ ਸਕੂਲ ਖੋਲ੍ਹੇ, ਵਿਦਿਆਰਥੀਆਂ ਨੂੰ ਬਹੁਤ ਵਜ਼ੀਫੇ ਦਿੱਤੇ। ਮਕਾਲਫ ਸਾਹਿਬ ਨੂੰ ਸਿੱਖ ਰਿਲੀਜਨ ਕਿਤਾਬ ਲਿਖਣ ਲਈ ਭਾਰੀ ਸਹਾਇਤਾ ਦਿੱਤੀ ਅਤੇ ਖਾਲਸਾ ਕਾਲਜ ਨੂੰ ਪੱਕੇ ਪੈਰੀਂ ਕਰਨ ਦਾ ਯਤਨ ਕੀਤਾ। ਖਾਸ ਰਾਜਧਾਨੀ ਅਤੇ ਇਲਾਕੇ ਵਿੱਚ ਲੱਖਾਂ ਰੁਪਏ ਖਰਚ ਕੇ ਆਲੀਸ਼ਾਨ ਇਮਾਰਤਾਂ ਬਣਵਾਈਆਂ ਅਤੇ ਫੌਜ ਨੂੰ ਯੋਗ ਬਣਾਉਣ ਲਈ ਬੇਅੰਤ ਧਨ ਖਰਚਿਆ। ਮਹਾਰਾਜਾ ਹੀਰਾ ਸਿੰਘ ਜੀ ਦੇ ਜਾਤੀ ਖਰਚ ਬਹੁਤ ਹੀ ਘੱਟ ਸਨ। ਉਹ ਰਿਆਸਤ ਦੇ ਖਜ਼ਾਨੇ ਨੂੰ ਪੂਜਾ ਦੀ ਅਮਾਨਤ ਸਮਝਦੇ ਸਨ। ਇਨਸਾਫ ਲਈ ਨਿੱਤ ਸਮਾਂ ਦਿੰਦੇ ਅਤੇ ਉਹਨਾਂ ਦੇ ਦਰਬਾਰ ਵਿੱਚ ਬਿਨਾਂ ਰੋਕ ਟੋਕ ਹਰੇਕ ਆਦਮੀ ਪਹੁੰਚ ਸਕਦਾ ਸੀ। ਕਿਸੇ ਮਹਾਰਾਜੇ ਦੇ ਜੀਵਨ ਵਿੱਚ ਜਦੋਂ ਐਸੀਆਂ ਗਾਥਾਵਾਂ ਸੁਣਨ ਵਾਸਤੇ ਮਿਲਦੀਆਂ ਜਾਂ ਆਪਾਂ ਪੜ੍ਹਦੇ ਹਾਂ ਤੇ ਉਹਨਾਂ ਦੇ ਜੀਵਨ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਕਿੱਦਾਂ ਦੇ ਰਾਜੇ ਸੀ ਤੇ ਉਹਨਾਂ ਦਾ ਰਾਜ ਭਾਗ ਕਿੱਦਾਂ ਦਾ ਸੀ। ਜਿਸ ਤਰ੍ਹਾਂ ਮਹਾਰਾਜਾ ਹੀਰਾ ਸਿੰਘ ਜੀ ਨੇ ਆਪਣੇ ਘਰ ਦੇ ਵਿੱਚ ਆਪਣੇ ਮਹਿਲਾਂ ਵਿੱਚ ਨਰੈਣ ਸਿੰਘ ਜੀ ਨੂੰ ਬੁਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ, ਉਵੇਂ ਹੀ ਅੱਜ ਉਹਨਾਂ ਦੇ ਪੁੱਤਰ ਰਿਪੂ ਦਮਨ ਸਿੰਘ ਦੇ ਪੜਪੋਤੇ ਅਭੈ ਉਦੇ ਪ੍ਰਤਾਪ ਸਿੰਘ ਨੇ ਆਪਣੇ ਮਹਿਲਾਂ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਅਤੇ ਉਹਨਾਂ ਨੂੰ ਦਸਤਾਰਬੰਦੀ ਹੋਈ ਆ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਜਿਸ ਤਰ੍ਹਾਂ ਦਾ ਜੀਵਨ ਉਹਨਾਂ ਦੇ ਵੱਡ ਵਡੇਰਿਆਂ ਦਾ ਸੀ, ਉਸੇ ਤਰ੍ਹਾਂ ਦਾ ਹੀ ਜੀਵਨ ਇਸ ਬੱਚੇ ਦਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।